ਅਗਲੇ ਦਿਨ ਸਿੰਬੋ ਤੇ ਜੀਤਾ ਸਵੇਰੇ ਜਲਦੀ ਉੱਠ ਕੇ ਪਹਿਲਾਂ ਨਹਾਉਂਦੇ ਹਨ ਤੇ ਫਿਰ ਚਾਹ ਪੀ ਕੇ ਪਸ਼ੂ ਦਾ ਕੰਮ ਕਰਦੇ ਹਨ। ਅੱਜ ਚਾਨਣ ਸਿੰਘ ਵੀ ਜਲਦੀ ਹੀ ਆ ਗਿਆ, ਫਿਰ ਉਹ ਵੀ ਪਸ਼ੂਆਂ ਦੀ ਧਾਰ ਕੱਢਣ ਲੱਗ ਜਾਂਦਾ ਹੈ। ਜੀਤਾ ਤੇ ਸਿੰਬੋ ਹੁਣ ਆਪਣੇ ਆਉਣ ਜਾਣ ਵਾਲੇ ਕੱਪੜੇ ਬਦਲ ਕੇ ਤਿਆਰ ਹੁੰਦੇ ਹਨ। ਜੀਤਾ ਤੇ ਸਿੰਬੋ ਦੋਨੋਂ ਇਕੱਠੇ ਬੈਠ ਕੇ ਰੋਟੀ ਖਾਂਦੇ ਹਨ। ਜੀਤਾ: ਸਿੰਬੋ, ਅੱਜ ਇਹੋ ਜਿਹਾ ਕੀ ਕੀਤਾ ਤੁਸੀਂ ਮੈਨੂੰ ਅੱਗੋਂ ਨਾਲੋਂ ਬਹੁਤ ਸੋਹਣੇ ਲੱਗ ਰਹੇ ਹੋ। ਸਿੰਬੋ: ਸਰਦਾਰ ਜੀ, ਮੈਂ ਕੁਝ ਨਹੀਂ ਕੀਤਾ, ਲੱਗਦਾ ਤੁਸੀਂ ਅੱਜ ਪਹਿਲੀ ਵਾਰ ਹੀ ਸਮਾਰ ਕੇ ਆਪਣਾ ਮੂੰਹ ਧੋਤਾ ਹੋਣਾ, ਜਿਹੜੇ ਅੱਖਾਂ ਵਿੱਚ ਜਾਲੇ ਲੱਗੇ ਸੀ ਉਹ ਸਾਫ਼ ਹੋ ਗਏ ਹਨ, ਤਾਂ ਕਰਕੇ ਤੁਹਾਨੂੰ ਹੁਣ ਸਾਫ਼ ਦਿਸਣ ਲੱਗ ਗਿਆ ਹੈ। ਜੀਤਾ: ਮੇਰੀ ਸਿੰਬੋ ਹੁਣ ਕਾਫ਼ੀ ਚੰਗਾ ਮਜ਼ਾਕ ਕਰ ਲੈਂਦੀ ਹੈ, ਜ਼ਿਆਦਾ ਗੱਲਾਂ ਆਉਣ ਲੱਗ ਪਈਆਂ ਹੁਣ ਤਾਂ। ਸਿੰਬੋ: ਜੀ ਹਾਂ, ਤੁਹਾਨੂੰ ਨਹੀਂ ਪਤਾ ਮੈਂ ਮੰਗੇਤਰ ਕਿਸਦੀ ਹਾਂ? ਜੀਤਾ ਹੱਸਦਾ ਹੈ, ਮੈਨੂੰ ਤਾਂ ਪਤਾ ਨਹੀਂ, ਤੁਸੀਂ ਹੀ ਦੱਸ ਦੇਵੋ। ਸਿੰਬੋ: ਠੀਕ ਹੈ ਜੀ, ਮੈਂ ਦੱਸ ਦਿੰਦੀ ਹਾਂ। ਮੈਂ ਉਸ ਸਰਦਾਰ ਦੀ ਮੰਗੇਤਰ ਹਾਂ ਜਿਹੜਾ ਗੱਲ ਨੂੰ ਭੁੰਜੇ ਹੀ ਨਹੀਂ ਡਿੱਗਣ ਦਿੰਦਾ। ਜੇ ਗੱਲ ਤੋਰ ਲਵੋ ਤਾਂ ਗੱਲਾਂ ਦੀ ਰੇਲ ਬਣਾ ਲੈਂਦਾ ਹੈ। ਜੀਤਾ: ਅੱਛਾ, ਇਹ ਗਾਲੜੀ ਹੈ ਤੇਰਾ ਸਰਦਾਰ, ਮੈਂ ਤਾਂ ਸੋਚਿਆ ਕਿਤੇ ਘੱਟ ਬੋਲਦਾ। ਸਿੰਬੋ: ਹਾਂ, ਹੁਣ ਘੱਟ ਬੋਲਦੇ ਸਰਦਾਰ ਸਾਹਬ, ਮੈਂ ਹੀ ਜ਼ਿਆਦਾ ਬੋਲਣ ਲੱਗ ਗਈ। ਹੁਣ ਸਿੰਬੋ ਨਖਰਾ ਜਿਹਾ ਮਾਰਦੀ ਹੈ। ਜੀਤਾ: ਸਿੰਬੋ ਬੱਸ, ਕਿਤੇ ਲੜ ਨਾ ਪਈਂ ਮੇਰੇ ਨਾਲ, ਰੋਟੀ ਖਾ ਲਓ ਜਲਦੀ। ਸਿੰਬੋ: ਸਰਦਾਰ ਜੀ, ਤੁਸੀਂ ਕਿੱਥੋਂ ਚੁੱਪ ਕਰਕੇ ਰੋਟੀ ਖਾਂਦੇ ਹੋ, ਨਾ ਖਾਣ ਦਿੰਦੇ ਹੋ। ਹੁਣ ਜੀਤਾ ਚੁੱਪ ਜਿਹਾ ਹੋ ਕੇ ਬੈਠ ਗਿਆ ਤਾਂ ਸਿੰਬੋ ਜੀਤੇ ਦੀ ਖੱਬੀ ਗੱਲ੍ਹ ਨੂੰ ਪਿਆਰ ਨਾਲ ਖਿੱਚਦੀ ਹੈ। ਫਿਰ ਬੇਬੇ ਕੋਲ ਰੋਟੀਆਂ ਲੈਣ ਲਈ ਆ ਗਈ। ਹੁਣ ਦੋਨੋਂ ਜਲਦੀ ਨਾਲ ਰੋਟੀ ਖਾਂਦੇ ਹਨ। ਹੁਣ ਜੀਤਾ ਤੇ ਸਿੰਬੋ ਬੇਬੇ ਤੇ ਅੰਮਾ ਦੇ ਪੈਰੀਂ ਹੱਥ ਲਾ ਕੇ ਬੱਸ ਅੱਡੇ ਵੱਲ ਤੁਰ ਪਏ। ਜੀਤੇ ਨੇ ਆਪਣੇ ਮੋਢੇ ਤੇ ਬੈਗ ਚੁੱਕਿਆ ਹੁੰਦਾ ਹੈ। ਦੋਨੋਂ ਅੱਡੇ ਤੇ ਪਹੁੰਚ ਕੇ ਬੱਸ ਦੀ ਉਡੀਕ ਕਰਨ ਲੱਗ ਗਏ। ਜੀਤਾ ਤੇ ਸਿੰਬੋ ਹੁਣ ਆਰਾਮ ਨਾਲ ਬੈਠ ਕੇ ਬੱਸ ਉਡੀਕ ਕਰਨ ਲੱਗ ਗਏ। ਕੁਝ ਸਮੇਂ ਬਾਅਦ ਬੱਸ ਆ ਗਈ। ਪਹਿਲਾਂ ਸਿੰਬੋ ਬੱਸ ਚੜ੍ਹਦੀ ਹੈ ਤੇ ਫਿਰ ਜੀਤਾ। ਪਾਲਾ ਤੇ ਬਿੰਦਰ ਵੀ ਕਿਤੇ ਬੱਸ ਅੱਡੇ ਤੇ ਹੀ ਬੈਠੇ ਹੁੰਦੇ ਹਨ ਸਵੇਰੇ-ਸਵੇਰੇ। ਬਿੰਦਰ: ਕਿਵੇਂ ਐ ਪਾਲਿਆ, ਦਿਸਦੀ ਅੱਜ ਗੱਡੀਆਂ ਵਾਲੀ ਮੋਰਨੀ ਚੀਨੇ ਕਬੂਤਰ ਨੇ ਪੱਟ ਲਈ। ਕਦੇ ਥੋਡੇ ਵਾਂਗੂੰ ਥੜ੍ਹਿਆਂ ਤੇ ਨਹੀਂ ਬੈਠਾ। ਤੂੰ ਤਾਂ ਕਹਿੰਦਾ ਸੀ ਉੱਡਣੇ ਕਬੂਤਰ ਖੁੱਡੇ 'ਚ ਹੀ ਰਹਿੰਦੇ ਆ, ਵੇਖਿਆ ਹੁਣ, ਇਹੋ ਜਿਹੇ ਕਬੂਤਰਾਂ ਦੀ ਉਡਾਰੀ ਲੰਬੀ ਹੁੰਦੀ ਐ, ਥੋਡੇ ਵਰਗੇ ਥੜ੍ਹੀ ਤੇ ਬੈਠ ਕੇ ਗੱਲਾਂ ਬਹੁਤ ਵੱਡੀਆਂ-ਵੱਡੀਆਂ ਕਰਦੇ। ਪਾਲਾ: ਗੱਲ ਤਾਂ ਮੈਂ ਵੀ ਕੀਤੀ ਸੀ 2 ਸਾਲ ਪਹਿਲਾਂ, ਪਰ ਮੋਰਨੀ ਉਦੋਂ ਹੱਥ ਨਹੀਂ ਆਈ ਯਾਰ। ਬਿੰਦਰ: ਮੈਨੂੰ ਪਤਾ, ਦੱਸਿਆ ਸੀ ਬੀਕਰ ਨੇ, ਇਹੋ ਜਿਹੇ ਨਹੀਂ ਹੁੰਦੇ ਇਹ ਲੋਕ, ਜਿਹੋ ਜਿਹੀ ਤੁਹਾਡੀ ਸੋਚ ਐ। ਅਗਲੇ ਗਰੀਬੀ ਤੋਂ ਮਜਬੂਰ ਹੋ ਕੇ ਗਲੀ-ਗਲੀ ਘੁੰਮਦੇ ਸਮਾਨ ਵੇਚਣ ਲਈ। ਅਗਲੇ ਨੇ ਗਰੀਬਣੀ ਦੀ ਹਰ ਤਰ੍ਹਾਂ ਨਾਲ ਮਦਦ ਕੀਤੀ ਹੈ, ਅਗਲਿਆਂ ਨੂੰ ਆਪਣੇ ਥਾਂ 'ਚ ਬਿਠਾ ਕੇ।
ਕੰਮ ਦਿੱਤਾ, ਫਿਰ ਜਵਾਕ ਵੀ ਸਕੂਲ 'ਚ ਲਵਾਏ ਇਹਦੇ ਚਾਚੇ ਦੇ। ਅਗਲਿਆਂ ਨੂੰ ਪੂਰੀ ਇੱਜ਼ਤ ਦਿੱਤੀ ਹੈ। ਉਂਝ ਤਾਂ ਤੈਨੂੰ ਵੀ ਪਤਾ, ਗੱਡੀਆਂ ਵਾਲੇ ਰਾਜਪੂਤ ਨੇ, ਜੇ ਕੋਈ ਇਹਨਾਂ ਨੂੰ ਹੱਥ ਪਾਵੇ ਤਾਂ ਵੱਢਣ ਤੱਕ ਜਾਂਦੇ ਅਗਲੇ। ਪਾਲਾ: ਹਾਂ ਯਾਰ ਬਿੰਦਰਾ, ਹੈ ਤਾਂ ਇਹ ਬਹੁਤ ਨਿਡਰ। ਮੈਨੂੰ ਵੀ ਮਾਂ ਦੀ ਧੀ ਉਹਦੇ ਉੱਡ ਕੇ ਪੈ ਗਈ ਸੀ। ਉਸ ਤੋਂ ਮਗਰੋਂ ਤਾਂ ਮੇਰੇ ਕੰਨਾਂ ਨੂੰ ਹੱਥ ਹੋ ਗਏ। ਜੀਤੇ ਨੇ ਤਾਂ ਫਿਰ ਨਾਗ ਕੀਲਿਆ ਏ ਬਿੰਦਰਾ। ਬਿੰਦਰ: ਵੇਖ ਪਾਲੇ ਵੀਰ, ਹੁਣ ਦੋਨਾਂ ਦੀ ਜੋੜੀ ਚੰਗੀ ਬਣੀ ਹੋਈ ਐ, ਐਵੇਂ ਨਾ ਅਗਲਿਆਂ ਨੂੰ ਗੱਲਾਂ ਰਾਹੀਂ ਬਦਨਾਮ ਕਰੀਏ। ਆਪਾਂ ਵੀ ਤਾਂ ਅਗਲਿਆਂ ਦੀ ਮਦਦ ਕਰ ਸਕਦੇ ਸੀ, ਪਰ ਕੀ ਕਰੀਏ, ਆਪਣੇ ਕੋਲ ਸਬਰ ਹੀ ਨਹੀਂ, ਦਿਮਾਗ ਪੁੱਠੇ ਪਾਸੇ ਰਹਿੰਦਾ। ਵੇਖ ਹੁਣ ਦੋਨੋਂ ਪੜ੍ਹਦੇ ਹੈ, ਮੈਂ ਸੁਣਿਆ ਗੱਡੀ ਵਾਲੀ ਪੜ੍ਹਾਈ 'ਚ ਵੀ ਪੂਰੀ ਹੁਸ਼ਿਆਰ ਐ, ਬੇਬੇ ਕੋਲ ਹੀ ਰਹਿੰਦੀ ਹੈ ਸਾਰਾ ਦਿਨ। ਪਾਲਾ: ਆਪਾਂ ਤਾਂ ਕਮਲੇ ਹਾਂ ਯਾਰ, ਜੇ ਕੋਈ ਮੱਤ ਲੈਣੀ ਹੋਵੇ ਤਾਂ ਜੀਤੇ ਤੇ ਬੇਬੇ ਕੋਲੋਂ ਹੀ ਲਵੇ। ਬਿੰਦਰ: ਹਾਂ ਪਾਲਿਆ, ਚੰਗੇ ਲੋਕਾਂ ਦੀ ਸੰਗਤ ਹੀ ਚੰਗੀ ਹੁੰਦੀ ਐ। ਐਵੇਂ ਹਵਾਈ ਫਾਇਰ ਕਰਨ ਦਾ ਕੋਈ ਫਾਇਦਾ ਨਹੀਂ। ਕੋਈ ਚੰਗਾ ਨਿਸ਼ਾਨਾ ਮਿੱਥਿਆ ਹੋਵੇ ਤਾਂ ਫਾਇਰ ਕਰਨ ਦਾ ਵੀ ਸੁਆਦ ਵੱਖਰਾ ਹੈ। ਹੁਣ ਜੀਤਾ ਤੇ ਸਿੰਬੋ ਦੋ ਸਵਾਰੀਆਂ ਵਾਲੀ ਸੀਟ 'ਤੇ ਬੈਠੇ ਹੁੰਦੇ ਹਨ। ਸਵੇਰੇ ਦਾ ਸਮਾਂ ਹੋਣ ਕਰਕੇ ਬੱਸ 'ਚ ਕੀਰਤਨ ਵਾਲੀ ਕੈਸਟ ਚੱਲ ਰਹੀ ਹੁੰਦੀ ਹੈ। ਜੀਤਾ ਤੇ ਸਿੰਬੋ ਚੁੱਪਚਾਪ ਕੀਰਤਨ ਸੁਣਦੇ ਹਨ। ਅੱਗੇ ਸ਼ਹਿਰ ਜਾ ਕੇ ਜੀਤਾ ਤੇ ਸਿੰਬੋ ਆਪਣੀ ਬੱਸ ਬਦਲ ਕੇ ਸਿੱਧੀ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੀ ਬੱਸ 'ਚ ਬੈਠ ਗਏ। ਹੁਣ ਜੀਤਾ ਸਿੰਬੋ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਤਿਹਾਸ ਬਾਰੇ ਦੱਸਣਾ ਸ਼ੁਰੂ ਕਰਦਾ ਹੈ। ਸਿੰਬੋ ਚੁੱਪਚਾਪ ਜੀਤੇ ਦੀ ਹਰ ਗੱਲ ਨੂੰ ਸੁਣਦੀ ਹੈ। ਜੀਤਾ ਸਿੰਬੋ ਨੂੰ ਦੱਸਦਾ ਹੈ ਕਿ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ ਸੀ। ਸ੍ਰੀ ਦਰਬਾਰ ਸਾਹਿਬ ਦੀ ਗੁਰੂ ਅਰਜਨ ਦੇਵ ਜੀ ਨੇ ਮੁਸਲਮਾਨ ਫ਼ਕੀਰ ਸਾਈਂ ਮੀਆਂ ਮੀਰ ਜੀ ਤੋਂ ਰਖਵਾਈ ਸੀ। ਹੋਰ ਮੱਸੇ ਰੰਘੜ ਦਾ ਸਿਰ ਲਾਹੁਣ ਬਾਰੇ ਵੀ ਦੱਸਿਆ। ਬਾਬਾ ਦੀਪ ਸਿੰਘ ਤੇ ਸੰਤ ਭਿੰਡਰਾਂਵਾਲੇ ਦੇ ਇਤਿਹਾਸ ਬਾਰੇ ਵੀ ਸਿੰਬੋ ਨੂੰ ਜੀਤੇ ਨੇ ਦੱਸਿਆ, ਜੋ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਘਟਿਆ। ਸਿੰਬੋ: ਸਰਦਾਰ ਜੀ, ਤੁਹਾਡੇ 'ਤੇ ਤਾਂ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ। ਸਿੱਖ ਕੌਮ ਤਾਂ ਡਿੱਗ ਕੇ ਫਿਰ ਉੱਠ ਕੇ ਖੜ੍ਹੀ ਹੋ ਜਾਂਦੀ ਹੈ। ਸਾਡੇ ਤਾਂ ਵੱਡ ਵਡੇਰਿਆਂ ਨੇ ਤਾਂ ਕੀ ਰਾਜ ਭਾਗ ਹਾਰਿਆ। ਘਰ ਬਾਰ ਵੀ ਛੱਡ ਕੇ ਤੇ ਕਹਿੰਦੇ ਅਸੀਂ ਇੱਕ ਥਾਂ ਟਿਕ ਕੇ ਨਹੀਂ ਬੈਠਣਾ। ਤੁਸੀਂ ਆਪ ਹੀ ਵੇਖ ਲਵੋ ਸਾਡੇ ਖਾਨਾ ਬਦੋਸ਼ਾਂ ਦਾ ਕੀ ਹਾਲ ਹੈ। ਇਸ ਤਰ੍ਹਾਂ ਰਾਜ ਭਾਗ ਨਹੀਂ ਮਿਲਦੇ ਹੁੰਦੇ। ਜੀਤਾ: ਹਾਂ ਸਿੰਬੋ, ਮੈਨੂੰ ਪਤਾ ਹੈ ਮਹਾਰਾਣਾ ਪ੍ਰਤਾਪ ਬਾਰੇ। ਚੱਲ ਹੁਣ ਆਪਾਂ ਅੱਗੇ ਉਤਰਨਾ ਹੈ, ਪਹਿਲਾਂ ਕਾਲਜ ਜਾਂਦੇ ਹਾਂ, ਫਿਰ ਸ਼ਾਮ ਤੇ ਅਗਲੇ ਦਿਨ ਸਵੇਰੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਫਿਰ ਦੋਨੋਂ ਬੱਸ ਤੋਂ ਉਤਰ ਕੇ ਇੱਕ ਆਟੋ 'ਤੇ ਸਵਾਰ ਹੋ ਕੇ ਕਾਲਜ ਨੂੰ ਚਲੇ ਜਾਂਦੇ ਹਨ। ਜੀਤਾ ਤੇ ਸਿੰਬੋ ਹੁਣ ਸਰਕਾਰੀ ਮੈਡੀਕਲ ਕਾਲਜ 'ਚ ਪਹੁੰਚ ਜਾਂਦੇ ਹਨ। ਦੋਨੋਂ ਜਦੋਂ ਦਫ਼ਤਰ ਵੱਲ ਜਾ ਰਹੇ ਸੀ ਤਾਂ ਉਹਨਾਂ ਨੂੰ ਪੁਰਾਣੀ ਇਮਾਰਤ ਵੇਖ ਕੇ ਕੁਝ ਵੱਖਰਾ ਵੱਖਰਾ ਜਿਹਾ ਲੱਗ ਰਿਹਾ ਸੀ। ਸਿੰਬੋ: ਸਰਦਾਰ ਜੀ, ਇਮਾਰਤ ਬੜੀ ਸੋਹਣੀ ਲੱਗਦੀ ਹੈ ਮੈਨੂੰ ਤਾਂ। ਜੀਤਾ: ਕੋਈ ਨਹੀਂ ਸਿੰਬੋ, ਪਹਿਲਾਂ ਦਾਖ਼ਲਾ ਕਰ ਲਈਏ, ਫਿਰ ਸਾਰੀ ਇਮਾਰਤ ਵੇਖ ਕੇ ਆਵਾਂਗੇ।
ਸਿੰਬੋ: ਠੀਕ ਹੈ ਸਰਦਾਰ ਜੀ। ਹੁਣ ਜੀਤਾ ਤੇ ਸਿੰਬੋ ਦੋਨੋਂ ਦਫ਼ਤਰ ਵਿੱਚ ਚਲੇ ਜਾਂਦੇ ਹਨ। ਜੀਤਾ ਆਪਣੇ ਸਰਟੀਫਿਕੇਟ ਵਿਖਾ ਕੇ ਇੰਟਰਵਿਊ ਦਿੰਦਾ ਹੈ, ਜਿਸ 'ਚ ਉਹ ਪਾਸ ਹੋ ਜਾਂਦਾ ਹੈ। ਹੁਣ ਜੀਤਾ ਲੋੜੀਂਦੀ ਫੀਸ ਭਰ ਕੇ ਕਾਲਜ ਵਿੱਚ ਤੁਰ ਫਿਰ ਕੇ ਇਮਾਰਤ ਵੇਖਦੇ ਹਨ। ਜੀਤਾ: ਸਿੰਬੋ, ਇਸ ਕਾਲਜ ਦੀ ਸਥਾਪਨਾ 1864 ਨੂੰ ਅੰਗਰੇਜ਼ਾਂ ਨੇ ਕੀਤੀ ਸੀ ਤੇ 1920 ਨੂੰ ਇਹ ਸਥਾਪਿਤ ਕੀਤਾ ਗਿਆ ਸੀ। ਕਿੰਨੀਆਂ ਮਜ਼ਬੂਤ ਨੇ ਇਹ ਇਮਾਰਤਾਂ, ਹੁਣ ਵਾਲੀਆਂ ਤਾਂ ਅਗਲੀ ਸਰਕਾਰ ਆਈ ਤੇ ਟੁੱਟ ਜਾਂਦੀਆਂ ਹਨ। ਜੀਤਾ: ਸਿੰਬੋ, ਆਪਣੇ ਲੋਕ ਬੇਈਮਾਨ ਬਹੁਤ ਕਰਦੇ ਹੈ, ਇਹ ਤਾਂ ਡਾਂਗ ਨਾਲ ਹੀ ਲੋਟ ਰਹਿੰਦੇ ਐ। ਸਿੰਬੋ: ਮੇਰੇ ਹਿਸਾਬ ਨਾਲ ਤਾਂ ਜਿਹੋ ਜਿਹੇ ਲੋਕ ਹੈ ਉਹਨਾਂ ਦੇ ਮੁਤਾਬਕ ਹੀ ਸਰਕਾਰ ਕੰਮ ਕਰਦੀ ਹੈ। ਲੋਕ ਖੁਦ ਚੰਗਾ ਕਰਕੇ ਨਹੀਂ ਰਾਜ਼ੀ। ਸਰਕਾਰੀ ਢਾਂਚਾ ਵੀ ਲੋਕਾਂ ਮੁਤਾਬਕ ਹੀ ਕੰਮ ਕਰਦਾ ਹੈ। ਜੀਤਾ: ਸਿੰਬੋ, ਲੱਗਦਾ ਤੂੰ ਤਾਂ ਰਾਜਨੀਤੀ 'ਚ ਵੀ ਮਾਹਿਰ ਹੁੰਦੀ ਜਾਂਦੀ ਐ। ਸਿੰਬੋ: ਐਵੇਂ ਹੀ ਹੈ ਫਿਰ ਆਪਣਾ ਕੰਮ। ਜੀਤਾ: ਚੱਲ ਸਿੰਬੋ, ਆਪਣਾ ਹੁਣ ਦਰਬਾਰ ਸਾਹਿਬ ਚੱਲੀਏ, ਭੁੱਖ ਵੀ ਬਹੁਤ ਲੱਗੀ ਹੈ, 4:30 ਹੋ ਗਏ। ਹੁਣ ਦੋਨੋਂ ਸੜਕ ਤੇ ਆ ਕੇ ਆਟੋ ਰਿਕਸ਼ਾ ਲੈਂਦੇ ਹਨ। ਉਹ ਉਹਨਾਂ ਨੂੰ ਦਰਬਾਰ ਸਾਹਿਬ ਦੇ ਹੱਦ 'ਚ ਉਤਾਰ ਦਿੰਦਾ ਹੈ। ਫਿਰ ਦੋਨੋਂ ਤੁਰ ਕੇ ਦਰਬਾਰ ਸਾਹਿਬ ਵੱਲ ਜਾਂਦੇ ਹਨ। ਆਪਣੇ ਜੋੜੇ ਜੋੜਾ ਘਰ 'ਚ ਜਮ੍ਹਾਂ ਕਰਦੇ ਹਨ। ਪਹਿਲਾਂ ਗੁਰੂ ਘਰ ਦੇ ਲੰਗਰ ਹਾਲ 'ਚ ਪ੍ਰਸ਼ਾਦੇ ਛਕਦੇ ਹਨ। ਪ੍ਰਸ਼ਾਦੇ ਛਕ ਕੇ ਦੋਨੋਂ ਪਵਿੱਤਰ ਸਰੋਵਰ ਤੇ ਪਹੁੰਚ ਗਏ। ਹੁਣ ਸੂਰਜ ਛਿਪ ਚੁੱਕਾ ਹੈ। ਜੀਤਾ ਸਿੰਬੋ ਨੂੰ ਔਰਤਾਂ ਵਾਲੇ ਪਾਸੇ ਛੱਡ ਦਿੰਦਾ ਹੈ, ਜਿੱਥੇ ਔਰਤਾਂ ਇਸ਼ਨਾਨ ਕਰਦੀਆਂ ਹਨ। ਹੁਣ ਜੀਤਾ ਆਪ ਵੀ ਇਸ਼ਨਾਨ ਕਰਨ ਲੱਗ ਜਾਂਦਾ ਹੈ। ਜਦੋਂ ਦੋਨੋਂ ਇਸ਼ਨਾਨ ਕਰ ਲੈਂਦੇ ਹਨ ਤਾਂ ਦੋਨੋਂ ਮਿੱਥੀ ਜਗ੍ਹਾ ਤੇ ਇਕੱਠੇ ਹੋ ਗਏ। ਫਿਰ ਜੀਤਾ ਆਪਣਾ ਸਮਾਨ ਗਠੜੀ ਘਰ ਵਿੱਚ ਜਮ੍ਹਾਂ ਕਰਵਾ ਦਿੰਦਾ ਹੈ। ਹੁਣ ਦੋਨੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ ਪੁਲ ਵਾਲੇ ਪਾਸੇ ਆ ਗਏ। ਹੁਣ ਭੀੜ ਵੀ ਕੁਝ ਘੱਟ ਹੋਣ ਕਰਕੇ ਦੋਨੋਂ ਆਰਾਮ ਨਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਮਾਫ਼ ਕਰਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕਦੇ ਹਨ। ਇਸੇ ਤਰ੍ਹਾਂ ਹੀ ਦੋਨੋਂ ਦੂਜੀ ਤੇ ਤੀਜੀ ਮੰਜ਼ਿਲ ਤੇ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਨ। ਫਿਰ ਹਰ ਕੀ ਪੌੜੀ ਤੋਂ ਜਲ ਲੈਂਦੇ ਹਨ। ਸਿੰਬੋ ਦਰਬਾਰ ਸਾਹਿਬ ਦੀ ਮੀਨਾਕਾਰੀ ਦੇਖ ਕੇ ਬਹੁਤ ਖੁਸ਼ ਹੋ ਰਹੀ ਸੀ। ਮਾਫ਼ ਕਰਨਾ, ਦਰਬਾਰ ਸਾਹਿਬ ਦੇ ਅੰਦਰ ਲਾਈਟਾਂ ਨਾਲ ਸੋਹਣਾ ਬਹੁਤ ਚਮਕ ਛੱਡ ਰਿਹਾ ਸੀ। ਬਾਹਰ ਹੁਣ ਕਾਫੀ ਸਮਾਂ ਹੋ ਗਿਆ ਸੀ। ਬਾਹਰ ਵੀ ਸਾਰੀਆਂ ਲਾਈਟਾਂ ਜਗ ਰਹੀਆਂ ਸਨ। ਸਰੋਵਰ ਦਾ ਜਲ ਵੀ ਬਹੁਤ ਸੋਹਣਾ ਨਜ਼ਾਰਾ ਪੇਸ਼ ਕਰ ਰਿਹਾ ਸੀ। ਹੁਣ ਜੀਤਾ ਤੇ ਸਿੰਬੋ ਗਠੜੀ ਘਰ ਤੋਂ ਆਪਣਾ ਸਮਾਨ ਲੈ ਕੇ ਉੱਥੇ ਹੀ ਵਰਾਂਡੇ ਵਿੱਚ ਇੱਕ ਚਾਦਰ ਥੱਲੇ ਵਸਾ ਲੈਂਦੇ ਹਨ ਤੇ ਦੋ ਖੇਸ ਸੌਂਦੇ ਹਨ। ਜੀਤੇ ਤੇ ਸਿੰਬੋ ਨੂੰ ਨੀਂਦ ਬਹੁਤ ਆ ਰਹੀ ਹੁੰਦੀ ਹੈ, ਇਸ ਕਰਕੇ ਦੋਨੋਂ ਹੀ ਆਪਣੇ ਸਮਾਨ ਦਾ ਸਿਰਹਾਣਾ ਬਣਾ ਕੇ ਸੌਂ ਗਏ। ਫਿਰ ਘੰਟੇ ਡੇਢ ਘੰਟਾ ਮਗਰੋਂ ਸਿੰਬੋ ਦੀ ਅੱਖ ਖੁੱਲ੍ਹ ਗਈ ਤਾਂ ਉਹ ਜੀਤੇ ਨੂੰ ਵੀ ਉਠਾ ਲੈਂਦੀ ਹੈ। ਸਿੰਬੋ: ਸਰਦਾਰ ਜੀ, ਹੁਣ ਕੀ ਹੋ ਰਿਹਾ ਹੈ? ਜੀਤਾ: ਸਿੰਬੋ, ਮਹਾਰਾਜ ਦਾ ਸੁੱਖ ਆਸਣ ਕਰਦੇ ਹਨ, ਚੱਲ ਖੜ੍ਹੀ ਹੋ ਜਾ, ਗੁਰੂ ਜੀ ਦੀ ਸਵਾਰੀ ਆ ਰਹੀ ਹੈ ਪਾਲਕੀ ਸਾਹਿਬ 'ਚ। ਆਪਾਂ ਸਵੇਰੇ ਜਲਦੀ ਉੱਠਣਾ ਹੈ, ਸਵੇਰੇ ਫਿਰ ਗੁਰੂ ਸਾਹਿਬ ਜੀ ਦੀ ਸਵਾਰੀ ਹੋਵੇਗੀ।
ਉਸ ਦਰਬਾਰ ਸਾਹਿਬ 'ਚ ਜਾਵੇਗੀ। ਸਿੰਬੋ: ਰੌਸ਼ਨੀ 'ਚ ਦਰਬਾਰ ਸਾਹਿਬ ਕਿੰਨਾ ਸੋਹਣਾ ਲੱਗਦਾ, ਕਿੰਨੀ ਚਮਕ ਹੋ ਰਹੀ ਹੈ। ਜੀਤਾ: ਹਾਂਜੀ, ਬਹੁਤ ਸੋਹਣਾ ਲੱਗਦਾ। ਸਿੰਬੋ: ਹੁਣ ਸੌਂ ਜਾ ਫਿਰ, ਨਹੀਂ ਤਾਂ ਸਵੇਰੇ ਜਲਦੀ ਨਹੀਂ ਉੱਠਿਆ ਜਾਣਾ ਆਪਾਂ ਤੋਂ, ਨਾਲੇ ਆਪਾਂ ਥੱਕੇ ਹੋਏ ਆਂ ਤੁਰ ਫਿਰ ਕੇ। ਹੁਣ ਦੋਨੋਂ ਆਪੋ ਆਪਣੇ ਖੇਸ ਆਪਣੇ ਉੱਤੇ ਲੈਂਦੇ ਹਨ। ਸਮਾਨ ਜੀਤੇ ਵੱਲ ਕੰਧ ਨਾਲ ਲਗਾ ਕੇ ਰੱਖ ਦਿੰਦੀ ਹੈ। ਅਗਲੇ ਦਿਨ ਸਵੇਰੇ ਉੱਠ ਕੇ ਇਸ਼ਨਾਨ ਕਰਦੇ ਹਨ ਤੇ ਫਿਰ ਮਹਾਰਾਜ ਦੀ ਸਵਾਰੀ ਦਾ ਸਮਾਂ ਵੀ ਹੋ ਗਿਆ। ਦੋਨੋਂ ਜਲਦੀ ਨਾਲ ਸਮਾਨ ਗਠੜੀ ਘਰ ਵਿੱਚ ਜਮ੍ਹਾਂ ਕਰਵਾ ਕੇ ਦਰਬਾਰ ਸਾਹਿਬ ਪਹੁੰਚ ਗਏ। ਉੱਚੀ ਆਵਾਜ਼ ਵਿੱਚ ਕੀਰਤਨ ਹੋ ਰਿਹਾ ਹੁੰਦਾ। ਹੌਲੀ-ਹੌਲੀ ਸੰਗਤ ਦਰਬਾਰ ਸਾਹਿਬ ਵੱਲ ਤੁਰਦੀ ਰਹਿੰਦੀ ਹੈ। ਹੁਣ ਦੋਨੋਂ ਮੱਥਾ ਟੇਕ ਕੇ ਦਰਬਾਰ ਸਾਹਿਬ 'ਚ ਹੀ ਬੈਠ ਗਏ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁਕਮਨਾਮਾ ਪੜ੍ਹਿਆ ਜਾ ਰਿਹਾ ਹੁੰਦਾ ਹੈ। ਦੋਨੋਂ ਬੈਠ ਕੇ ਧਿਆਨ ਨਾਲ ਸੁਣਦੇ ਹਨ। ਹੁਕਮਨਾਮੇ ਤੋਂ ਬਾਅਦ ਫਿਰ ਕੀਰਤਨ ਸ਼ੁਰੂ ਹੋ ਜਾਂਦਾ ਹੈ। ਹੁਣ ਜੀਤਾ ਤੇ ਸਿੰਬੋ ਆਪਣਾ ਸਮਾਨ ਲੈ ਕੇ ਆਉਣ ਤੋਂ ਪਹਿਲਾਂ ਬੇਰੀ ਦੇ ਦਰਸ਼ਨ ਕਰਦੇ ਹਨ। ਫਿਰ ਸਮਾਨ ਲੈ ਕੇ ਲੰਗਰ ਹਾਲ 'ਚ ਚਾਹ ਪੀਂਦੇ ਹਨ। ਚਾਹ ਪੀਣ ਤੋਂ ਬਾਅਦ ਦੋਨੋਂ ਬਾਬਾ ਅਟਲ ਰਾਏ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਨ। ਜੀਤਾ ਸਿੰਬੋ ਨੂੰ ਸਾਰੀਆਂ ਮੰਜ਼ਲਾਂ ਵਿਖਾ ਕੇ ਲਿਆਉਂਦਾ ਹੈ। ਉੱਥੋਂ ਵਾਪਿਸ ਆ ਕੇ ਲੰਗਰ ਹਾਲ 'ਚ ਪ੍ਰਸ਼ਾਦੇ ਛਕਦੇ ਹਨ। ਫਿਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਨ। ਹੁਣ ਜੀਤਾ ਤੇ ਸਿੰਬੋ ਚਾਹ ਪੀ ਕੇ ਪਿੰਡ ਜਾਣ ਲਈ ਇੱਥੋਂ ਹੀ ਬੱਸ ਚੜ੍ਹ ਗਏ। ਸ਼ਾਮ ਤੱਕ ਦੋਨੋਂ ਵਾਪਿਸ ਪਿੰਡ ਪਹੁੰਚ ਗਏ। ਧੰਨਵਾਦ ਜੀ।